ਗੁਰਬਾਣੀ ਦਾ ਕਥਨ ਹੈ, ਜਨਮ ਮਰਨ ਦੋਹੁ ਮੈਂ ਨਾਹੀ, ਜਨ ਪਰਉਪਕਾਰੀ ਆਏ, ਜੀਆ ਦਾਨ ਦੋ ਭਗਤੀ ਲਾਇਨ, ਹਰ ਸਿਉ ਲੈਨ ਮਿਲਾਏ। ਇਹ ਜੋ ਗੁਰਬਾਣੀ ਦੀਆਂ ਸਤਰਾਂ ਨੇ, ਬਿਲਕੁਲ ਸੰਤ ਬਾਬਾ ਅਮਰ ਸਿੰਘ ਜੀ ਭੈਰੋ ਮਾਜਰਾ ਵਾਲਿਆਂ ਤੇ ਬਿਲਕੁਲ ਸਟੀਕ ਬੈਠਦੀਆਂ ਨੇ। ਕਲਯੁਗ ਦੇ ਯੁੱਗ ਦੇ ਵਿੱਚ ਜਿੱਥੇ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਦੀ ਅਗਨੀ ਦੇ ਵਿੱਚ ਜੀਵ ਤਪਦੇ ਨੇ ਤੇ ਉਹ ਪ੍ਰਭੂ ਤੋਂ ਮੁੱਖ ਮੋੜ ਚੁੱਕੇ ਹੁੰਦੇ ਨੇ, ਅਜਿਹੇ ਵਿੱਚ ਅਜਿਹੇ ਸੰਤ ਮਹਾਂਪੁਰਸ਼ਾਂ ਦਾ ਆਉਣਾ ਤੇ ਲੋਕਾਂ ਨੂੰ ਭਗਤੀ ਦੇ ਨਾਲ ਜੋੜਨਾ, ਬਾਣੀ ਦੇ ਨਾਲ ਜੋੜਨਾ, ਬਾਣੀ ਦੇ ਨਾਲ ਜੋੜਨਾ ਤੇ ਖੁਦ ਆਪ ਹਮੇਸ਼ਾ ਪ੍ਰਭੂ ਦੇ ਰੰਗ ਵਿੱਚ ਰੰਗੇ ਰਹਿਣਾ, ਇੱਕ ਅਜਿਹੀ ਹੀ ਮਿਸਾਲੀ ਮੂਰਤ ਸਨ ਸੰਤ ਬਾਬਾ ਅਮਰ ਸਿੰਘ ਜੀ ਭੈਰੋ ਮਾਜਰੇ ਵਾਲੇ, ਜਿਨ੍ਹਾਂ ਨੂੰ ਕਿ ਸੰਤ ਕਰਤਾਰ ਸਿੰਘ ਮਾਜਰੇ ਵਾਲਿਆਂ ਦਾ ਆਸ਼ੀਰਵਾਦ ਪ੍ਰਾਪਤ ਸੀ ਤੇ ਉਹਨਾਂ ਵੱਲੋਂ ਹੀ ਇਹ ਭੈਰੋ ਮਾਜਰਾ ਵਿਖੇ ਇਹਨਾਂ ਨੂੰ ਥਾਪਣਾ ਦਿੱਤੀ ਗਈ ਸੀ, ਵਰਸੋਏ ਗਏ ਸੀ। ਸੰਤ ਬਾਬਾ ਕਰਤਾਰ ਸਿੰਘ ਭੈਰੋ ਮਾਜਰੇ ਵਾਲਿਆਂ ਵੱਲੋਂ ਵਰਸੋਏ ਸੰਤ ਬਾਬਾ ਅਮਰ ਸਿੰਘ ਜੀ, ਜੋ ਕਿ 25 ਜੂਨ ਨੂੰ ਸੱਚਖੰਡ ਵਿਖੇ ਜਾ ਬਿਰਾਜੇ ਸਨ। ਯਾਦ ਦੇ ਵਿੱਚ ਅਖੰਡ ਪਾਠ ਸਾਹਿਬ ਦੇ ਭੋਗ ਅਤੇ ਅੰਤਮ ਅਰਦਾਸ 3 ਜੁਲਾਈ ਨੂੰ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ ਦੁਪਹਿਰੇ 1 ਵਜੇ ਅੰਤਮ ਅਰਦਾਸ ਹੋਏਗੀ। ਤੇ ਆਪ ਜੀ ਨੂੰ ਦੱਸ ਦਈਏ ਕਿ ਸੰਤਾਂ ਮਹਾਂਪੁਰਖਾਂ ਦਾ ਜੋ ਇਹ ਸਾਰਾ ਜੀਵਨ ਸੀ, ਲੋਕ ਭਲਾਈ ਦੇ ਵਿੱਚ ਤੇ ਬਾਣੀ ਤੇ ਬਾਣੇ ਦੇ ਨਾਲ ਲੋਕਾਂ ਨੂੰ ਜੋੜਦੇ ਹੋਏ ਇਹ ਸਾਰਾ ਵਰਤਾਂਤ ਇਹ ਲੰਘਿਆ ਹੈਗਾ। ਤੁਸੀਂ ਵੇਖਿਆ ਹੈਗਾ ਇਲਾਕਾ ਨਿਵਾਸੀਆਂ ਨੇ ਵੀ, ਤੇ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ ਕਦੇ ਵੀ ਕੋਈ ਆਪਣਾ ਚੇਲਾ ਜਾਂ ਕਿਸੇ ਹੋਰ ਨੂੰ ਕੋਈ ਆਪਣੇ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਭੈਰੋ ਮਾਜਰਾ ਦਾ ਜੋ ਟਰਸਟ ਬਣਿਆ ਹੋਇਆ, ਸੰਤ ਬਾਬਾ ਕਰਤਾਰ ਸਿੰਘ ਭੈਰੋ ਮਾਜਰਾ ਵਾਲਿਆਂ ਦਾ ਸ੍ਰੀ ਗੁਰਦੁਆਰਾ ਸਾਹਿਬ ਟਰਸਟ ਭੈਰੋ ਮਾਜਰਾ ਬਣਿਆ ਹੋਇਆ, ਉਸ ਦੀ ਜੋ ਸੇਵਾ ਹੈ ਉਹ ਕਦੇ ਵੀ ਕਿਸੇ ਨੂੰ ਨਹੀਂ ਦਿੱਤੀ ਤੇ ਆਪਣੇ ਜਿਉਂਦੇ ਜੀ ਵੀ ਉਹਨਾਂ ਨੇ ਕੋਈ ਆਪਣਾ ਚੇਲਾ ਜਾਂ ਕੋਈ ਕਿਸੇ ਨੂੰ ਆਪਣਾ ਮੁਖੀ ਨਹੀਂ ਅੱਗੇ ਲਈ ਥਾਪਿਆ। ਤੇ ਹੁਣ ਜੇਕਰ ਅਸੀਂ ਗੱਲ ਕਰ ਲਈਏ ਤਾਂ ਜਿੱਥੇ ਟਰਸਟ ਵੱਲੋਂ ਸਾਰੇ ਪ੍ਰਬੰਧ ਬੜੇ ਮੌਜੂਦਾ ਰੂਪ ਦੇ ਵਿੱਚ ਚਲਾਏ ਜਾ ਰਹੇ ਨੇ, ਉੱਥੇ ਗੁਰਦੁਆਰਾ ਸ਼੍ਰੀ ਦਸ਼ਮੇਸ਼ਗੜ੍ਹ ਸਾਹਿਬ ਭੈਰੋ ਮਾਜਰਾ ਟਰਸਟ ਦੇ ਜੋ ਚੇਅਰਮੈਨ ਹੋਣਗੇ, ਉਹ ਸੰਤ ਬਾਬਾ ਕਰਤਾਰ ਸਿੰਘ ਭੈਰੋ ਮਾਜਰਾ ਵਾਲਾ ਹੀ ਹੋਣਗੇ ਤੇ ਗੁਰੂ ਗ੍ਰੰਥ ਸਾਹਿਬ ਦੀ ਸਰਪ੍ਰਸਤੀ ਹੇਠ ਸਾਰੇ ਪ੍ਰਬੰਧ ਪਹਿਲਾਂ ਦੀ ਤਰ੍ਹਾਂ ਹੀ ਵੇਖੇ ਜਾਣਗੇ ਤੇ ਚਲਾਏ ਜਾਣਗੇ। ਜੇਕਰ ਕਿਸੇ ਨੇ ਕੋਈ ਸੇਵਾ ਦੇਣੀ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਜਾਂ ਟਰਸਟ ਨੂੰ ਸੇਵਾ ਦੇਣੀ ਹੈ, ਤਾਂ ਉਹ ਕਿਸੇ ਵਿਅਕਤੀ ਵਿਸ਼ੇਸ਼ ਨੂੰ ਨਾ ਦਿੱਤੀ ਜਾਵੇ ਤੇ ਉਹ ਜੋ ਸੇਵਾ ਹੈ ਉਹ ਟਰਸਟ ਨੂੰ ਹੀ ਦਿੱਤੀ ਜਾਵੇ ਤੇ ਪਰਚੀ ਵੀ ਲਈ ਜਾਵੇ, ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਨਾ ਦਿੱਤੀ ਜਾਵੇ। ਇਹ ਜੋ ਜਾਣਕਾਰੀ ਹੈ ਸਾਰੀ ਇਹ ਟਰਸਟ ਵੱਲੋਂ ਦਿੱਤੀ ਗਈ ਹੈ। ਤੇ ਜੋ ਫਿਰ ਆਪ ਜੀ ਨੂੰ ਇੱਕ ਵਾਰ ਯਾਦ ਕਰਾ ਦਈਏ ਕਿ ਨਿਮਰਤਾ ਦੇ ਪੁੰਜ ਸੰਤ ਮਹਾਂਪੁਰਖ ਸੰਤ ਬਾਬਾ ਅਮਰ ਸਿੰਘ ਜੀ, ਜੋ ਕਿ ਭੈਰੋ ਮਾਜਰੇ ਵਾਲੇ, ਜੋ ਕਿ 25 ਜੂਨ ਨੂੰ ਸੱਚਖੰਡ ਵਿਖੇ ਜਾ ਬਿਰਾਜੇ ਸਨ, ਉਹਨਾਂ ਦੀ ਜੋ ਯਾਦ ਦੇ ਵਿੱਚ ਉਹਨਾਂ ਦੇ ਨਿਮਿਤ ਅਖੰਡ ਪਾਠ ਸਾਹਿਬ ਦੇ ਭੋਗ ਤੇ ਅੰਤਮ ਅਰਦਾਸ 3 ਜੁਲਾਈ ਦੁਪਹਿਰ 1 ਵਜੇ ਹੋਵੇਗੀ।